ਕੁਛ ਨਹੀਂ ਯਾਰ, ਸਕਰੀਨ ਨਹੀਂ ਚਲਦੀ ਪਈ।
ਕੀ ਹੋਇਆ?
ਤੁਹਾਨੂੰ ਇੰਨੀ ਵਾਰੀ ਕਿਹਾ ਮੈਨੂੰ ਫੋਨ ਕੋਈ ਚੱਜ ਦਾ ਲੈ ਜਾਓ, ਖਟਾੜਾ ਜਿਹਾ ਲੈ ਕੇ ਦਿੱਤਾ ਹੋਇਆ ਵਾ।
ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਚਲ ਜਾ ਇੱਥੋਂ, ਖੜਾ ਜਾ,
ਤੁਹਾਡੇ ਕੋਲ ਆਹੀ ਤਾਂ ਧਮਕੀ ਆ ਬਸ, ਇਹ ਕਰ ਲਾ ਉਹ ਕਰ ਲਾ ਬਸ, ਜਦੋਂ ਕੁਝ ਮੰਗ ਲਓ ਉਦੋਂ ਮੌਤ ਪੈਣੀ ਹੈ।
ਚਲ ਜਾ ਅੱਜ।
ਤੁਹਾਨੂੰ ਤਾਂ ਸ਼ਰਮ ਨੀ ਗੀ ਆ, ਲੋਕਾਂ ਦੀ ਹੀ ਸ਼ਰਮ ਮੰਨ ਲਓ। ਇਹੋ ਜਿਹੀਆਂ ਕੁੱਤੀਆਂ ਝੱਗੀਆਂ ਜਿਹੀਆਂ ਪਾ ਪਾ ਕੇ ਤੂੰ ਬਾਹਰ ਨਿਕਲਦੀ ਆ। ਉਹ ਮੇਰੀ ਗੱਲ ਸੁਣ ਲੈ ਕੁੜੀਏ, ਤੂੰ ਜੇ ਨਾ ਹੁਣ ਬਾਹਰ ਜਾਣਾ ਵਾ ਨਾ ਤਾਂ ਆਪਦਾ ਕੋਈ ਸੂਟ ਪਾ ਕੇ ਜਾ, ਇਹਨਾਂ ਕੱਪੜਿਆਂ 'ਚ ਮੈਂ ਨਹੀਂ ਤੈਨੂੰ ਬਾਹਰ ਜਾਣ ਦੇਣਾ ਹੈਗਾ।
ਦਾਦੀ ਮਾਂ, ਮੈਂ ਤਾਂ ਹੁਣ ਇਹੀ ਪਾ ਕੇ ਜਾਣਾ, ਮੈਂ ਨਹੀਂ ਪਾਣਾ ਸੂਟ।
ਨਾ ਮਿਲੂਗੀ ਅੱਜ ਚਾਹ ਕਿ ਨਹੀਂ?
ਮੰਮੀ ਆ ਗਈ, ਆ ਗਈ, ਆ ਗਈ, ਬਸ ਥੋੜਾ ਜਿਹਾ, ਬਸ ਬੱਚਿਆਂ ਦਾ ਨਾਸ਼ਤਾ ਨੁਸ਼ਤਾ।
ਨਾ ਤੂੰ ਵੀ ਨਾ ਅਹਿਸਾਨ ਹੀ ਸਮਝਦੀ ਆ ਮੈਨੂੰ ਆ ਚਾਹ ਦੇਣਾ, ਨਾਲੇ ਤੈਨੂੰ ਪਤਾ ਵਾ ਵੀ ਮੈਂ ਰੋਜ਼ ਪੀਣੀ ਹੁੰਦੀ ਆ, ਫੇਰ ਵੀ ਨਾ ਮੰਗ ਮੰਗ ਕੇ ਲੈਣੀ ਪੈਂਦੀ ਆ, ਆ ਛੱਤੀ ਵਾਰੀ ਕਹਿਣਾ ਪੈਂਦਾ ਤਾਂ ਕਿਤੇ ਜਾ ਕੇ ਚਾਹ ਮਿਲਦੀ ਆ ਮੈਨੂੰ।
ਕੀ ਆ, ਦਾਦੀ ਵੀ ਨਾ ਇੰਨਾ ਉੱਚੀ ਬੋਲਦੇ ਨੇ, ਸੌਣ ਵੀ ਨਹੀਂ ਦਿੰਦੇ ਹੈਗੇ।
ਮੰਮੀ ਤੁਸੀਂ ਚਾਹ ਪੀ ਲਓ, ਬਸ ਉਹ ਥੋੜੇ ਛੋਟੇ ਕੰਮ ਹੁੰਦੇ ਆ ਤਾਂ ਹੀ ਥੋੜਾ ਜਿਹਾ ਹੋ ਜਾਂਦਾ। ਮੈਂ ਬੱਚੇ ਉਠਾ ਲਾਂ ਪਹਿਲਾਂ, ਫਿਰ ਵੀ ਉਹ ਜੋਤ ਤੁਹਾਨੂੰ ਪਤਾ ਕਿੰਨਾ ਤੰਗ ਕਰਦਾ ਵਾ।
ਨਾ ਉਹਨੂੰ ਉਠਾਉਣ ਦੀ ਲੋੜ ਨੀ ਗੀ, ਜੋਤ ਨੂੰ ਸੋ ਲੈਣ ਦੇ ਹਜੇ, ਐਵੇਂ ਹੀ ਉਹਨੂੰ ਉਠਾਉਣ ਲੱਗੀ ਰਹਿੰਦੀ ਆ। ਹਜੇ ਉਹਦਾ ਟਾਈਮ ਨਹੀਂ ਹੋਇਆ ਹੈਗਾ ਕਾਲਜ ਜਾਣ ਦਾ, ਜਦੋਂ ਹੋਊਗਾ ਨਾ ਉਹਨੂੰ ਵੀ ਪਤਾ, ਉਹਨੇ ਆਪੇ ਉੱਠ ਜਾਣਾ।
ਮੰਮੀ ਉਹਨੂੰ
ਜੇ ਉਠਾਉਣਾ ਹੀ ਆ ਨਾ ਆਪਦੀ ਆ ਲਾਡਲੀ ਧੀ ਨੂੰ ਉਠਾ ਲਾ, ਜਿਹੜੀ ਸਾਰਾ ਦਿਨ ਸੁੱਤੀ ਰਹਿੰਦੀ ਆ, ਉਹਨੂੰ ਸਿਖਾ ਕੁਛ ਜੇ ਸਿਖਾਉਣਾ ਹੀ ਆ ਤਾਂ।
ਦੇਖਦੇ ਨਹੀਂ ਹੈਗੇ ਕੋਈ ਸੁੱਤਾ ਕਿ ਜਾਗਦਾ ਵਾ, ਉੱਚੀ ਉੱਚੀ ਬੋਲਣ ਲੱਗ ਜਾਂਦੇ ਨੇ।
ਮੰਮੀ ਉਹਨੂੰ ਉੱਠ ਕੇ ਨਾ ਪੱਗ ਪੁੱਗ ਬੰਨਣੀ ਬਹੁਤ ਟਾਈਮ ਲਾ ਦਿੰਦਾ ਵਾ, ਤਾਂ ਮੈਂ ਉਠਾਉਣ ਲੱਗੀ।
ਨੀ ਕਿਤੇ ਨਹੀਂ ਟਾਈਮ ਲਾਉਂਦਾ ਉਹ, ਅੱਗੇ ਜਾਂਦਾ ਹੀ ਆ ਰੋਜ਼, ਬਸ ਸਵੇਰੇ ਸ਼ੁਰੂ ਹੋ ਜਾਂਦੀ ਆ ਕਿਣ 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 ਕਰਨਾ।
ਹਾਏ, ਸੌਣ ਵੀ ਨਹੀਂ ਦੇ ਰਹੇ ਹੈਗੇ।
ਮੈਨੂੰ ਤਾਂ ਤੰਗ ਕਰਦੀ ਆ, ਉਹਨੂੰ ਵੀ ਤੰਗ ਕਰੀ ਜਾਂਦੀ ਆ ਮੁੰਡੇ ਨੂੰ।
ਮੰਮੀ ਮੈਂ ਕੋਈ ਸ਼ੌਂਕ ਨਾਲ ਕਰਦੀ ਆ, ਤੁਹਾਨੂੰ ਪਤਾ ਵਾ ਉਹ ਟਾਈਮ ਲਾਉਂਦਾ ਵਾ, ਉਹਨੇ ਵਾਸ਼ਰੂਮ ਜਾਂਦੇ ਨੇ ਵੀ ਟਾਈਮ ਲਾ ਦੇਣਾ ਵਾ। ਕੁੜੀ ਨੇ ਝੱਟ ਉੱਠ ਕੇ ਤਿਆਰ ਹੋ ਜਾਣਾ। ਮੈਂ ਤਾਂ ਮੈਂ ਕਿਹਾ ਚੱਲ ਪਹਿਲਾਂ ਇਹਨੂੰ ਆਵਾਜ਼ ਮਾਰ ਦਿੰਨੀ ਆ।
ਉਹ ਤੂੰ ਬਸ ਰਹਿਣ ਦੇ, ਆਹੀ ਗੱਲਾਂ ਤੂੰ ਗੋਲਡੀ ਕੋਲੇ ਕਰਦੀ ਆ ਤੇ ਉਹ ਸਾਰਾ ਦਿਨ ਮੁੰਡੇ ਦੇ ਮਗਰ ਪਿਆ ਰਹਿੰਦਾ ਵਾ, ਉਹਨੂੰ ਪੈਣ ਹੀ ਨਹੀਂ ਦਿੰਦੀ ਹੈਗੀ। ਕਰ ਲੈਣ ਦੇ ਆਰਾਮ, ਉੱਠ ਜੂ ਕੋਈ ਨਹੀਂ।
ਮੰਮੀ ਮੈਂ ਇਹਨਾਂ ਨੂੰ ਕਿਉਂ ਗੱਲਾਂ ਕਰਨੀਆਂ ਨੇ? ਮੇਰੇ ਬੱਚੇ ਮੈਨੂੰ ਪਤਾ ਹੀ ਆ ਵੀ ਉਹਨਾਂ ਵਾਸਤੇ ਕੀ ਚੰਗਾ ਤੇ ਕੀ ਮਾੜਾ ਵਾ। ਇਹ ਤਾਂ ਤਾਂ ਇਹਨੂੰ ਛੁੱਟੀ ਵਾਲੇ ਦਿਨ ਕਿਸੇ ਵੇਲੇ ਪ੍ਰੈਸ਼ਰ ਕਰ ਪਾ ਦਿੰਦੇ ਆ ਵੀ ਚੱਲ ਕੰਮ ਕਾਰ ਹੈਗਾ ਵਾ, ਵੀ ਦੁਕਾਨ ਤੇ ਵੀ ਛੋਟਾ ਮੋਟਾ ਕੋਈ ਸਿੱਖ ਲੂਗਾ, ਨਹੀਂ ਤਾਂ ਲੋਕਾਂ ਦੇ ਨੌਕਰੀਆਂ ਕਰਨੀਆਂ ਕਿਤੇ ਸੌਖੀਆਂ ਪਈਆਂ ਵਾ।
ਨਾ ਤੈਨੂੰ ਪਤਾ ਨਹੀਂ ਹੈਗਾ ਹਜੇ ਉਹ ਵਿਚਾਰਾ ਭੋਰਾ ਪਰ ਜਵਾਕ ਆ, ਜਿਹਦੇ ਸਿਰ ਤੇ ਇੰਨਾ ਇੰਨਾ ਵਜ਼ਨ ਪਾਉਂਦੇ ਹੋ ਤੁਸੀਂ ਦੋਨੇ ਜਾਣੇ। ਪਤਾ ਨਹੀਂ ਉਹਨੂੰ ਕਿਹੜਾ ਤੁਸੀਂ ਡੀਪੀ ਲਾਉਣਾ ਵਾ, ਹਜੇ ਪੜ੍ਹ ਲੈਣ ਦੋ ਉਹਨੂੰ, ਪਿਆ ਰਹਿਣ ਦੇ, ਕੋਈ ਨਹੀਂ ਉੱਠ ਕੇ ਹੋ ਜੂ ਤਿਆਰ ਉਹ।
ਦਾਦੀ ਨਾ ਚੁੱਪ ਹੀ ਨਹੀਂ ਕਰਦੇ। ਸਵੇਰੇ ਸਵੇਰੇ ਸ਼ੁਰੂ ਹੋ ਗਏ, ਅੱਜ ਤਾਂ ਉਹਨਾਂ ਨਾਲ ਗੱਲ ਕਰਨੀ ਹੀ ਪੈਣੀ ਆ, ਮੇਰੇ ਹੀ ਪਿੱਛੇ ਪਏ ਰਹਿੰਦੇ ਆ।
ਨਾ ਤੂੰ ਉਹਨੂੰ ਛੱਡ, ਆ ਕੁੜੀ ਨੂੰ ਸਾਂਭ ਆਪਣੀ ਨੂੰ, ਉਹਨੂੰ ਉਠਾ ਲਾ।
ਮੰਮੀ, ਉਹ ਸੁੱਤੀ ਪਈ ਆ ਹੁਣ, ਆ ਆ ਵੀ ਗਈ ਉੱਠ ਕੇ।
ਨਾ ਕੀ ਗੱਲ ਦਾਦੀ ਮਾਂ, ਇੰਨੀ ਉੱਚੀ ਉੱਚੀ ਬੋਲਦੇ ਪਏ, ਤੁਹਾਨੂੰ ਪਤਾ ਨਹੀਂ ਮੈਂ ਨਾਲ ਦੇ ਕਮਰੇ 'ਚ ਸੁੱਤੀ ਹੋਈ ਆ? ਐਵੇਂ ਇੰਨੀ ਇੰਨੀ ਉੱਚੀ ਬੋਲ ਕੇ ਮੈਂ ਸਾਰੀ ਨੀਂਦ ਖਰਾਬ ਕਰਤੀ ਆ।
ਆ ਦੇਖ ਲਾ, ਦੇਖ ਲਾ ਕਿਵੇਂ ਬੋਲਦੀ ਆ ਇਹ, ਨਾ ਰਾਮ ਨਾ ਰਵਈਆ, ਆ ਗਈ ਬੋਲਣ।
ਤਰਨ, ਹੌਲੀ ਬੋਲ ਪੁੱਤਰ।
ਦਾਦੀ ਮਾਂ, ਤੁਹਾਨੂੰ ਪਤਾ ਨਹੀਂ ਮੈਂ ਰਾਤੀ ਲੇਟ ਪੜ੍ਹਦੀ ਆ, ਫਿਰ ਮੈਂ ਸੌਂਗੀ ਹੋਈ ਤੇ ਜਲਦੀ ਮੈਂ ਨਹੀਂ ਉੱਠਿਆ ਜਾਂਦਾ ਮੇਰੇ ਤੋਂ ਫਿਰ।
ਤਰਨ, ਏਦਾਂ ਦਾਦੀ ਅੱਗੇ ਨਹੀਂ ਬੋਲੀ ਤਾਂ ਹੌਲੀ ਬੋਲ।
ਆ ਦੇਖ ਲਾ ਕਿੱਡੀ ਜ਼ਬਾਨ ਲੱਗੀ ਆ ਇਹਦੀ।
ਤੁਹਾਨੂੰ ਪਤਾ ਨਹੀਂ ਮੈਂ ਪੜ੍ਹ ਰਹੀ ਸੀਗੀ ਤਾਂ ਲੇਟ ਹੀ ਉੱਠੂੰਗੀ ਨਾ, ਮੈਂ ਆਪੇ ਉੱਠ ਜੂੰਗੀ, ਮੈਨੂੰ ਪਤਾ ਮੈਂ ਕਾਲਜ ਜਾਣਾ ਵਾ।
ਮੰਮੀ, ਤੁਸੀਂ ਸਮਝ ਜੋ, ਛੋਟੇ ਆ ਬੱਚੇ ਹਾਲੇ। ਤਰਨ, ਜਾ ਤੂੰ ਅੰਦਰ, ਐਵੇਂ ਬਸ।
ਨੀ ਆਈ ਕਹਿ ਕਹਿ ਕੇ ਨਾ ਇਹਨੂੰ ਕੁਝ ਹੋਰ ਹੀ ਬਣਾ ਲੈਣਾ ਵਾ ਤੂੰ। ਦੇ ਲਾ ਜ਼ਬਾਨ ਕਿੱਡੀ ਲੱਗ ਗਈ ਆ, ਕਿਵੇਂ ਬੋਲਦੀ ਆ ਇਹ ਮੇਰੇ ਅੱਗੇ। ਵੱਡੇ ਛੋਟੇ ਦਾ ਹੈ ਇਹਨੂੰ ਕਿ ਨਹੀਂ?
ਮੰਮੀ, ਨੀਂਦ 'ਚ ਸੀ, ਬੱਚੀ ਆ, ਕਿਸੇ ਵੇਲੇ ਹੋ ਜਾਂਦਾ ਵਾ। ਤਰਨ ਪੁੱਤਰ, ਏਦਾਂ ਨਹੀਂ ਬੋਲੀਦਾ ਹੁੰਦਾ ਦਾਦੀ ਮੰਮਾ ਦੇ ਅੱਗੇ। ਕਿਉਂ ਏਦਾਂ ਬੋਲੀ ਤੂੰ? ਹੈਂ?
ਮੈਂ ਤੁਹਾਨੂੰ ਪਤਾ ਨਹੀਂ ਹੈਗਾ ਮੈਂ ਸੁੱਤੀ ਪਈ ਸੀਗੀ।
ਵਾਹ।
ਆ ਮੇਰੇ ਅੱਗੇ ਨਾ ਆ ਡਰਾਮੇ ਜੇ ਨਾ ਕਰ। ਹੁਣ ਉਹਨੂੰ ਸਮਝਾਉਣੀ ਆ, ਅੰਦਰ ਪੈ ਕੇ ਉਹਨੂੰ ਹੋਰ ਹੀ ਕੁਝ ਸਮਝਾਉਂਦੀ ਹੋਏਗੀ ਵੀ ਬੋਲ ਦਾਦੀ ਨੂੰ।
ਮੰਮੀ, ਮੈਂ ਕਿਉਂ ਸਮਝਾਉਣਾ ਵਾ?
ਮਾਂ, ਤੁਸੀਂ ਕਿੱਦਾਂ ਇਹਨਾਂ ਦੇ ਇੰਨੀਆਂ ਗੱਲਾਂ ਸੁਣਦੇ ਹੋ?
ਮੈਂ ਕਿਉਂ?
ਮੈਂ ਨਹੀਂ ਸੁਣ ਸਕਦੀ ਇੰਨੀਆਂ ਗੱਲਾਂ ਇਹਨਾਂ ਦੀਆਂ। ਪਤਾ ਨਹੀਂ ਕਿੱਦਾਂ ਤੁਸੀਂ ਸੁਣਦੇ ਪਏ ਇਹਨਾਂ ਨੂੰ।
ਪੁੱਤਰ, ਏਦਾਂ ਨਹੀਂ ਬੋਲੀ, ਚੁੱਪ ਕਰ ਜਾ, ਚੁੱਪ ਕਰ।
ਆ ਦੇਖ ਲਾ, ਹੈ ਕੋਈ ਸ਼ਰਮ ਹੈ? ਆ ਬਗਾਨੇ ਘਰੇ ਭੇਜਣੀ ਆ ਕੁੜੀ।
ਵਾਹ ਮੰਮੀ, ਕਿਉਂ ਤੁਸੀਂ ਇੰਨਾ ਬੋਲਦੇ ਹੋ, ਕਿਉਂ ਮ- ਕਰਦੇ ਹੋ?
ਜਦੋਂ ਸਹੁਰਿਆਂ ਤੋਂ ਆਊਗੀ ਨਾ, ਪਤਾ ਲੱਗੂਗਾ ਤੈਨੂੰ। ਇਹਦੀ ਸੱਸ ਫੋਨ ਤੈਨੂੰ ਹੀ ਕਰੂਗੀ, ਅਗਲੀ ਦੱਸੂਗੀ ਵੀ ਇਹ ਕਿਵੇਂ ਬੋਲਦੀ ਆ। ਬੋਲਣ ਦੀ ਅਕਲ ਨਹੀਂ ਸਿਖਾਈ ਇਹਨੂੰ ਕੁੜੀ ਨੂੰ।
ਦਾਦੀ ਮਾਂ, ਬੱਸ ਕਰੋ, ਤੁਸੀਂ ਮੇਰੇ ਮੰਮਾ ਨੂੰ ਨਾ ਬੋਲਿਆ ਕਰੋ।
ਤਰਨ, ਸਿਆਣੇ ਬਣੀ ਦਾ, ਤੂੰ ਜਾ ਅੰਦਰ, ਮੈਂ ਆਈ ਇੱਕ ਮਿੰਟ। ਮੰਮੀ, ਨਾ ਬੋਲਿਆ ਕਰੋ, ਬੱਚੇ ਆ ਹਾਲੇ। ਹੁਣ ਮੈਂ ਦੇਖਾਂ ਇੱਕ ਮਿੰਟ।
ਨਾ ਉਹਨੇ ਤੇਰੀ ਕੀ ਸੁਣਨੀ ਆ? ਇਹੀ ਲੱਛਣਾਂ ਕਰਕੇ ਨਾ ਨਾ ਉਹ ਗੋਲਡੀ ਦੀ ਸੁਣਦੇ ਆ ਤੇ ਨਾ ਮੇਰੀ। ਵਿਗਾੜ ਰੱਖੇ ਨੇ ਚੰਗੀ ਤਰ੍ਹਾਂ ਜਵਾਕ ਤੂੰ।
ਯਾਰ ਇੰਨੇ ਇੰਨੇ ਪੈਸੇ ਲੈਣੇ ਆ ਲੋਕਾਂ ਕੋਲੋਂ, ਪਤਾ ਨਹੀਂ ਲੋਕੀ ਦੇ ਕੇ ਰਾਜੀ ਨਹੀਂ ਗੇ। ਚਾਰ ਦਿਨ ਦਾ ਕਹਿ ਜਾਂਦੇ ਆ ਵੀ ਚਾਰ ਦਿਨ 'ਚ ਪੈਸੇ ਲੈ ਜਿਓ, ਇਹਨੂੰ ਤਿੰਨ ਮਹੀਨੇ ਹੋ ਗਏ ਪੈਸੇ ਲਿਆਂ ਨੂੰ। ਫੋਨ ਕਰਕੇ ਦੇਖਾਂ ਕੀ ਕਹਿੰਦਾ ਆ। ਬਸ ਜਿਹਦੇ ਨਾਲ ਉਧਾਰ ਕਰ ਲਓ, ਉਧਾਰੀ ਕਰ ਲਓ, ਬਸ ਭਿਖਾਰੀ ਬਣਾ ਕੇ ਰੱਖ ਦਿੰਦੇ ਆ। ਦੇਖ ਲਾ, ਪਹਿਲੀ ਵਾਰ 'ਤੇ ਫੋਨ ਕੱਟਤਾ। ਕੀ ਕਰਾਂ ਲੋਕਾਂ ਦਾ ਹੁਣ, ਇਹਨਾਂ ਨੇ ਮੋਬਾਈਲ ਸਵਿਚ ਆਫ ਕਰਤਾ। ਅੱਜ ਤੋਂ ਬਾਅਦ ਨਾ ਜੋਤ ਨੂੰ ਕਹਿਣਾ ਕਿਸੇ ਨਾਲ ਵੀ ਪਾਰਟੀ ਤੋਂ ਬਿਨਾਂ ਐਡਵਾਂਸ ਦੇ ਕੰਮ ਨਹੀਂ ਕਰਨਾ। ਯਾਰ ਕੀ ਕਰਨ ਲੋਕੀ ਪੈਸੇ ਦੇ ਕੇ ਰਾਜੀ ਨਹੀਂ ਗੇ, ਜਿਹਦੇ ਨਾਲ ਉਧਾਰ ਕਰ ਲਓ। ਆਹ ਦੇਖ ਲਓ, ਦੋਵਾਂ ਨੂੰ ਫੋਨ ਕੀਤਾ, ਫੋਨ he of ਕਰਤਾ। ਸਮੇਂ ਤੋਂ ਬਾਹਰ ਆ ਲੋਕਾਂ ਦਾ।
ਕੀ ਹਾਲ ਹੈ ਗੋਲਡੀ?
ਬਸ ਵਧੀਆ ਭਾਜੀ, ਤੁਸੀਂ ਦੱਸੋ?
ਕਿੰਨੀ ਲੇਟ ਹੋ ਗਈ ਅੱਜ?
ਉਹ ਡੇਟ ਤਾਂ ਭਾਜੀ ਹੋ ਗਈ ਵੀਹ ਅੱਜ।
ਹੂੰ ਦਸ ਦਾ ਟਾਈਮ ਹੁੰਦਾ ਹੈ, ਅੱਜ ਵੀਹ ਹੋ ਗਈ ਹੈ ਔਰ ਲਾਸਟ ਟਾਈਮ ਵੀ ਮੈਂ ਹੀ ਆਇਆ ਸੀਗਾ ਔਰ ਪੇਮੈਂਟ ਹਾਲੇ ਤੱਕ ਨਹੀਂ ਪਹੁੰਚੀ। ਮੈਂ ਆਉਣਾ ਨਹੀਂ ਚਾਹੁੰਦਾ ਸੀਗਾ, ਮੈਨੂੰ ਫੇਰ ਆਉਣਾ ਪੈ ਗਿਆ ਯਾਰ। ਗੋਲਡੀ ਯਾਰ ਦੇਖ, ਇੱਦਾਂ ਨਹੀਂ, ਬਹੁਤ ਟਾਈਮ ਹੋ ਗਿਆ।
ਉਹ ਨਹੀਂ ਨਹੀਂ ਭਾਜੀ, ਮੈਂ ਬਸ ਆਉਣ ਹੀ ਲੱਗਿਆ ਸੀ, ਥੋੜ੍ਹਾ ਜਿਹਾ ਇੱਕ ਦੋ ਫੋਨ ਕਰਨੇ ਸੀਗੇ, ਉਹ ਜ਼ਰੂਰੀ ਸੀਗੇ, ਮੈਂ ਫਿਰ ਇਸ ਤੋਂ ਬਾਅਦ ਤੁਹਾਡੇ ਕੋਲ ਆਉਣਾ ਹੀ ਸੀਗਾ।
ਗੋਲਡੀ, ਕੌਣ ਆਉਂਦਾ ਯਾਰ ਅੱਜ ਕੱਲ੍ਹ? ਲੋੜ ਹੁੰਦੀ ਨੇ ਆਪ ਹੀ ਜਾਣਾ ਪੈਂਦਾ, ਕਿਰਾਇਆ ਟਾਈਮ 'ਤੇ ਪਹੁੰਚਦਾ ਹੀ ਨਹੀਂ ਹੈ। ਦੇਖ ਲਾ, ਅੱਜ ਮੈਂ ਆਇਆ ਫੇਰ ਕਿਰਾਇਆ ਲੈਣ ਆਇਆ ਬੈਠਾ।
ਉਹ ਭਾਜੀ ਮੈਨੂੰ ਵੀ ਪਤਾ ਹਫ਼ਤਾ ਦਸ ਦਿਨ ਲੇਟ ਹੋ ਗਏ ਆ, ਪਰ ਮੈਨੂੰ ਤੁਸੀਂ ਦੋ ਤਿੰਨ ਦਿਨ ਦਾ ਟਾਈਮ ਦਿਓ, ਬਸ ਮੈਂ ਕਿਰਾਇਆ ਤੁਹਾਡਾ ਪਹੁੰਚਾ ਕੇ ਜਾਊਂਗਾ ਪੱਕਾ।
ਦੋ ਤਿੰਨ ਦਿਨ ਦਾ ਟਾਈਮ? ਮੈਂ ਤੈਨੂੰ ਇੱਕ ਦਿਨ ਦਾ ਟਾਈਮ ਨਹੀਂ ਦੇਣਾ। ਅੱਜ ਸ਼ਾਮ ਤੱਕ ਪੈਸੇ ਚਾਹੀਦੇ, ਜਿੱਥੋਂ ਮਰਜ਼ੀ ਦੇ।
ਉਹ ਭਾਜੀ ਸ਼ਾਮ ਤੱਕ ਤਾਂ ਮੇਰੇ ਕੋਲੋਂ ਹੋਣੇ ਹੀ ਨਹੀਂ ਗੇ, ਮੈਂ ਤਾਂ ਤੁਹਾਨੂੰ ਇਹੀ ਕਹਿੰਦਾ ਦੋ ਤਿੰਨ ਦਿਨ ਤੱਕ ਦੇਣੇ ਆ। ਉਹਦਾ ਵੀ ਇੱਕ ਰੀਜ਼ਨ ਸੀਗਾ, ਬੇਟੇ ਦੀ ਨਾ ਸਮੈਸਟਰ ਖਤਮ ਹੋਣ ਲੱਗਿਆ ਸੀ, ਉਹਦੀ ਫੀਸ ਦੇਣੀ ਸੀ, ਮੈਂ ਉਹਦੀ ਫੀਸ ਦੇ ਬੈਠਾ। ਮੈਂ ਅੱਜ ਸਵੇਰ ਦਾ ਨਾ ਪਾਰਟੀਆਂ ਨੂੰ ਫੋਨ ਹੀ ਕਰਦਾ ਪਿਆ ਸੀ ਵੀ ਪੈਸੇ ਦਿਓ, ਪੈਸੇ ਦਿਓ। ਜਦੋਂ ਵੀ ਕਿਸੇ ਕੋਲੋਂ ਦੋ ਤਿੰਨ ਦਿਨ ਦੇ ਅੰਦਰ ਅੰਦਰ ਪੇਮੈਂਟ ਆਉਂਦੀ ਹੈ ਨਾ, ਸਭ ਤੋਂ ਪਹਿਲਾਂ ਭਾਜੀ ਮੈਂ ਤੁਹਾਡੀ ਪੇਮੈਂਟ ਦੇ ਕੇ ਜਾਊਂਗਾ।
ਮੈਨੂੰ ਤੇਰੀ ਪੇਮੈਂਟਾਂ ਨਾਲ ਕੋਈ ਲੈਣਾ ਦੇਣਾ ਨਹੀਂ, ਨਾ ਮੈਨੂੰ ਜਵਾਕਾਂ ਦੀ ਫੀਸਾਂ ਨਾਲ ਮਤਲਬ ਹੈ, ਮੈਨੂੰ ਸਿਰਫ ਆਪਣੇ ਕਿਰਾਏ ਨਾਲ ਮਤਲਬ ਹੈ। ਜਦੋਂ ਤੱਕ ਮੈਨੂੰ ਟਾਈਮ 'ਤੇ ਕਿਰਾਇਆ ਆਉਂਦਾ ਰਿਹਾ ਤਾਂ ਠੀਕ ਹੈ, ਜਿਸ ਦਿਨ ਲੇਟ ਫੇਟ ਹੋਇਆ ਤਾਂ ਮੈਂ ਮਿੰਟ ਦੋ ਮਿੰਟ ਲਗਾਣੇ, ਮੈਂ ਖਾਲੀ ਕਰਾ ਲੈਣਾ। ਨਾਲੇ ਤੈਨੂੰ ਵੀ ਪਤਾ ਇਹ ਮੌਕਾ ਹੀ ਥਾਂ ਵਾ, ਮੈਨੂੰ ਮੂੰਹ ਮੰਗਿਆ ਕਿਰਾਇਆ ਮਿਲ ਜਾਣਾ। ਤੇਰਾ ਚੱਲਿਆ ਚਲਾਇਆ ਕੰਮ ਬੰਦ ਹੋ ਜਾਣਾ, ਤੈਨੂੰ ਔਖਾ ਹੋ ਜਾਣਾ।
ਉਹ ਹਾਂਜੀ ਭਾਜੀ, ਮੈਨੂੰ ਪਤਾ ਮੌਕੇ ਦੀ ਥਾਂ ਆ, ਮੈਂ ਇੱਥੇ ਆ ਕੇ ਆਪਣਾ ਕੰਮ ਬਹੁਤ ਵਧਾਇਆ ਆ, ਪਰ ਮੈਂ ਤੁਹਾਨੂੰ ਜਿੱਦਾਂ ਕਹਿੰਦਾ ਮੈਂ ਮਜਬੂਰ ਹਾਂ ਥੋੜ੍ਹਾ ਜਿਹਾ ਇਸ ਵਾਰੀ। ਦੋ ਤਿੰਨ ਦਿਨ ਦਾ ਟਾਈਮ ਹੀ ਮੰਗਿਆ ਤੁਹਾਡੇ ਕੋਲੋਂ, ਬਸ ਦੋ ਤਿੰਨ ਦਿਨਾਂ 'ਚ ਜਿੱਦਾਂ ਹੀ ਕਿਰਾਇਆ ਹੁੰਦਾ ਫਿਰ ਕੋਈ ਵੀ ਪੇਮੈਂਟ ਆਉਂਦੀ ਆ, ਸਭ ਤੋਂ ਪਹਿਲਾਂ ਮੈਂ ਤੁਹਾਡੇ ਕੋਲ ਪੈਸੇ ਦੇ ਕੇ ਜਾਊਂਗਾ।
ਤੈਨੂੰ ਛੇ ਸਾਲ ਹੋ ਗਏ ਇੱਥੇ, ਚੱਲ ਮੰਨ ਲਈ ਤੇਰੀ ਗੱਲ, ਤੈਨੂੰ ਮੈਂ ਇੱਕ ਦਿਨ ਦਾ ਹੋਰ ਟਾਈਮ ਦੇ ਰਿਹਾ, ਕੱਲ੍ਹ ਸ਼ਾਮ ਤੱਕ ਮੈਨੂੰ ਕਿਰਾਇਆ ਪਹੁੰਚਣਾ ਚਾਹੀਦਾ, ਨਹੀਂ ਤਾਂ ਮੈਂ ਪਰਸੋਂ ਦਫ਼ਤਰ ਖਾਲੀ ਕਰਾ ਲੈਣਾ।
ਕੋਈ ਨਹੀਂ ਭਾਜੀ, ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਇੱਕ ਦਿਨ ਦਿੱਤਾ ਅਤੇ ਮੈਂ ਕੱਲ੍ਹ ਤੱਕ ਤੁਹਾਡਾ ਕਿਰਾਇਆ ਕਰਾ ਕੇ ਦਿੰਦਾ।
ਹਾਂ, ਜੇ ਇੱਥੇ ਬਹਿਣਾ ਨਾ ਤੇ ਕੁਝ ਕਰਨਾ ਹੀ ਪੈਣਾ, ਠੀਕ ਹੈ? ਯਾਦ ਰੱਖੀ, ਕੱਲ੍ਹ ਸ਼ਾਮ ਤੱਕ ਦਾ ਟਾਈਮ ਹੈ, ਕਿਰਾਇਆ ਟਾਈਮ 'ਤੇ।
ਭਾਜੀ ਚਾਹ ਪਾਣੀ ਪੀ ਜਾਂਦੇ। ਦੱਸ, ਕੋਈ ਹਾਲ ਨਹੀਂ ਮਾਲਕਾਂ ਦਾ ਵੀ। ਪਿਛਲੇ ਛੇ ਸਾਲ ਤੋਂ ਇੱਥੇ ਬੈਠਾ ਹਾਂ, ਇੱਕ ਦੋ ਵਾਰੀ ਕਿਰਾਇਆ ਕੀ ਲੇਟ ਹੋ ਗਿਆ, ਆਹ ਸੁਣਾ ਕੇ ਚਲੇ ਗਏ ਵੀ ਮੈਂ ਦੁਕਾਨ ਖਾਲੀ ਕਰਾ ਲੈਣੀ ਆ। ਬਸ ਅੱਜ ਇੱਕ ਚੀਜ਼ ਦਾ ਅੰਦਾਜ਼ਾ ਹੋ ਗਿਆ, ਜਦੋਂ ਬੰਦੇ ਦੀ ਜੇਬ ਹੌਲੀ ਹੁੰਦੀ ਹੈ ਨਾ, ਸਭ ਤੋਂ ਪਹਿਲਾਂ ਉਸ ਬੰਦੇ ਦੀ ਇੱਜ਼ਤ ਦਾ ਮੁੱਲ ਪੈਂਦਾ ਆ। ਸਾਰੀ ਦੁਨੀਆ ਅੱਜ ਕੱਲ੍ਹ ਪੈਸੇ ਦੀ ਹੋਈ ਆ। ਇੱਕ ਵਾਰ ਵੀ ਉਸ ਬੰਦੇ ਨੇ ਲਿਹਾਜ਼ ਨਹੀਂ ਕੀਤਾ ਵੀ ਪਿਛਲੇ ਛੇ ਸਾਲ ਤੋਂ ਕਿਰਾਇਆ ਦੇਈ ਜਾ ਰਿਹਾ, ਦੇਈ ਜਾ ਰਿਹਾ, ਦੋ ਚਾਰ ਦਿਨ ਹੋਰ ਦੇ ਦਿੰਦਾ ਤਾਂ ਕਿਹੜੀ ਦਿੱਕਤ ਆ ਜਾਣੀ ਸੀਗੀ। ਕੀ ਕਰ ਸਕਦੇ ਹਾਂ ਲੋਕਾਂ ਦਾ।
ਮੰਮਾ, ਮੰਮਾ।
ਆ ਗਈ ਪੁੱਤਰ।
ਕਿੱਥੇ ਜਾਣਾ ਪੁੱਤਰ?
ਮੈਂ ਤੁਹਾਨੂੰ ਦੱਸਿਆ ਤਾਂ ਸੀ, ਮੇਰੀ ਫਰੈਂਡ ਦੀ ਬਰਥਡੇ ਪਾਰਟੀ ਆ।
ਉਹ ਸੱਚ, ਮੇਰੇ ਦਿਮਾਗ ਚੋਂ ਨਿਕਲ ਗਿਆ।
ਹਾਂਜੀ।
ਚੱਲ ਕੋਈ ਨਾ, ਹੋਇਆ ਤੇ ਟਾਈਮ ਨਾਲ ਆ ਜਾਏਂਗੀ ਨਾ?
ਹਾਂਜੀ, ਨਾਲੇ ਮੇਰੀ ਦੁਪਹਿਰ ਦੀ ਰੋਟੀ ਨਾ ਬਣਾਇਓ, ਮੈਂ ਉੱਥੇ ਖਾ ਪੀ ਕੇ ਆਉਂਗੀ।
ਚੱਲ ਠੀਕ ਆ, ਕੋਈ ਗੱਲ ਨਹੀਂ, ਮੈਂ ਖਲਾਰਾ ਵੀ ਸਮੇਟਦਾ ਮਾੜਾ ਜਿਹਾ।
ਹਾਂਜੀ, ਠੀਕ।
ਆਹੋ, ਅਗਲੀ ਨੂੰ ਥੋੜੀ ਕੁਛ ਕਹਿਣਾ ਵਾ ਇਹਨਾਂ ਨੇ, ਤਾਂ ਲਾਡਲੀ ਆ ਇਹਨਾਂ ਦੀ, ਜਿੱਥੇ ਕਹੂਗੀ ਭੇਜ ਦੋ ਜੀ ਭੇਜਤਾ।
ਮੰਮਾ ਦੇਖ ਲਓ, ਹੁਣ ਫਿਰ ਬੋਲ ਰਿਹਾ, ਫਿਰ ਤੁਸੀਂ ਕਹਿੰਦੇ ਹੋ ਕਿ ਲੜਾਈ ਕਰਦੇ ਹੋ ਤੁਸੀਂ, ਵਿੱਚ ਬੋਲੀ ਜਾ ਰਿਹਾ ਫਾਲਤੂ ਚ ਹੀ।
ਜੋਤ, ਮੇਰੀ ਗੱਲ ਸੁਣ, ਉਹ ਚੱਲੀ ਆ ਨਾ, ਉਹਨੇ ਦਿਨੇ ਦਿਨੇ ਜਾ ਕੇ ਆ ਜਾਣਾ ਤੇ ਤੂੰ ਬਿਨਾਂ ਦੱਸੇ ਤੁਰ ਪੈਣਾ। ਕੱਲ ਕੀ ਕੀਤਾ ਸੀ? ਕੀ ਕੀਤਾ ਸੀ ਕੱਲ ਪੁੱਤ? ਪਾਪਾ ਨੇ ਉੱਥੇ ਆਫਿਸ ਬੁਲਾਇਆ ਸੀ ਤੇ ਤੂੰ ਯਾਰਾਂ ਦੋਸਤਾਂ ਨਾਲ ਕਿੱਥੇ ਨਿਕਲ ਗਿਆ ਸੀ?
ਆ ਦੇਖ ਤਾਂ ਕਿਵੇਂ ਫੇਰ ਸ਼ੁਰੂ ਹੋ ਗਈ।
ਹੈ, ਉਹਨੂੰ ਪਤਾ ਵੀ ਉਹਨੇ ਟਾਈਮ ਨਾਲ ਘਰੇ ਆਉਣਾ ਵਾ। ਐਵੇਂ ਨਾ ਬੋਲਿਆ ਕਰ ਹਰ ਵੇਲੇ। ਤੂੰ ਹੁਣ ਅਹ, ਚਾਹੀਦਾ ਤੈਨੂੰ ਕੁਛ ਤਰਨ?
ਨਹੀਂ ਮੰਮਾ।
ਇਹਦਾ ਪਤਾ ਨਹੀਂ, ਇਹਦਾ ਤਾਂ ਕੰਮ ਹੀ ਆ, ਇਹਦੀ ਨਾ ਫਿਕਰ ਕਰਿਆ ਕਰ। ਚੱਲ ਮੈਂ ਕਿਤਾਬਾਂ ਸਾਂਭਤੀਆਂ ਵਾਂ, ਦੇਖਦੀ ਆ ਮੈਂ ਇਹਨੂੰ ਤਾਂ ਬੋਲਦਾ।
ਨਿਆਣਿਆਂ ਦੇ ਦੁਆਲੇ ਹੋਈ ਪਈ ਆ, ਇਹਨੂੰ ਤਾਂ ਮੈਂ ਦੱਸਦੀ ਆ।
ਆਹੋ, ਭੇਜੋ ਉਹਨੂੰ ਭੇਜੋ, ਪਤਾ ਤਾਂ ਹੁਣ ਲੱਗਦਾ ਪਿਆ ਵੀ ਘਰੇ ਫਰਕ ਹੁੰਦਾ ਪਿਆ ਕੁੜੀ ਤੇ ਮੁੰਡੇ 'ਚ।
ਵੇ ਫਰਕ ਤਾਂ ਇਹ ਕਰਦੀ ਹੋਈ ਆ। ਤੈਨੂੰ ਦੇਖ ਲਾ ਸਾਰਾ ਦਿਨ ਕਿਵੇਂ ਬੋਲਦੀ ਰਹਿੰਦੀ ਆ। ਆ ਕੁੜੀ ਨੂੰ ਨਾ ਆ ਭੋਰਾ ਨਹੀਂ ਕੁਛ ਕਹਿੰਦੀ ਹੈਗੀ, ਉਹਨੂੰ ਤਾਂ ਬੜੇ ਲਾੜ ਲੜਾਉਂਦੀ ਆ ਇਹ।
ਮੰਮਾ ਦੇਖ ਲਓ, ਫਿਰ ਸ਼ੁਰੂ ਹੋ ਗਏ। ਦਾਦੀ ਮਾਂ, ਦਾਦੀ ਮਾਂ, ਪਹਿਲਾਂ ਮੈਨੂੰ ਤੁਸੀਂ ਇਹ ਦੱਸੋ ਤੁਹਾਨੂੰ ਪ੍ਰੋਬਲਮ ਕੀ ਹੈ ਮੇਰੇ ਤੋਂ? ਮੇਰੇ ਪਿੱਛੇ ਹੀ ਪਏ ਰਹਿੰਦੇ ਹੋ ਚੌਵੀ ਘੰਟੇ ਤੁਸੀਂ।
ਨਾ ਕੀ ਦੇਖ ਲੇਂਗੀ ਤੂੰ? ਆ ਪ੍ਰੋਬਲਮ ਮੈਨੂੰ ਤੇਰੇ ਤੋਂ ਨਹੀਂ, ਤੇਰੇ ਇਹਨਾਂ ਕੱਪੜਿਆਂ ਤੋਂ ਆ ਜਿਨ੍ਹਾਂ ਨੂੰ ਪਾ ਕੇ ਤੂੰ ਬਾਹਰ ਤੁਰ ਜਾਨੀ ਆ। ਆ ਤੇਰੀ ਮਾਂ ਨੇ ਤਾਂ ਤੈਨੂੰ ਸਿਖਾਉਣਾ ਨਹੀਂਗਾ ਵੀ ਇਹੋ ਜਿਹੇ ਕੱਪੜੇ ਪਾਈਦੇ ਆ ਕਿ ਨਹੀਂ ਪਾਈਦੇ, ਪਰ ਮੈਨੂੰ ਤਾਂ ਦੱਸਣਾ ਹੀ ਪੈਣਾ। ਤੁਹਾਨੂੰ ਤਾਂ ਸ਼ਰਮ ਨਹੀਂਗੀ ਆ, ਲੋਕਾਂ ਦੀ ਹੀ ਸ਼ਰਮ ਮੰਨ ਲਓ। ਇਹੋ ਜਿਹੀਆਂ ਕੁੱਤੀਆਂ ਝੱਗੀਆਂ ਜੀਆਂ ਪਾ ਪਾ ਕੇ ਤੂੰ ਬਾਹਰ ਨਿਕਲਦੀ ਆ।
ਤਰਨ, ਤੂੰ ਚੁੱਪ ਰਹਿ, ਮੈਂ ਦੇਖਦੀ ਆ। ਕਿਉਂ ਤਾਂ ਮੰਮੀ ਕਿਉਂ ਬੋਲਦੇ ਹੋ ਤੁਸੀਂ? ਕੀ ਹੋਇਆ? ਸਾਰੇ ਹੀ ਪਾਉਂਦੇ ਆ, ਕੁੜੀਆਂ ਵੀ ਇਹੀ ਕੁਛ ਪਾਉਂਦੀਆਂ ਨਾ।
ਨਾਲੇ ਦਾਦੀ ਮਾਂ, ਮੇਰੇ ਫਰੈਂਡ ਸਰਕਲ ਦੇ ਹਿਸਾਬ ਨਾਲ ਮੈਨੂੰ ਚੱਲਣਾ ਪੈਂਦਾ, ਉਹ ਵੀ ਇਦਾਂ ਹੀ ਪਾਉਂਦੇ ਨੇ।
ਨਾ ਤੇਰੀਆਂ ਸਹੇਲੀਆਂ ਤਾਂ ਖੂਹ 'ਚ ਛਾਲ ਮਾਰਨਗੀਆਂ ਤੇ ਤੂੰ ਮਾਰ ਦੇਂਗੀ? ਆ ਬਬਲੀ, ਆ ਮਾੜੀ ਮੋਟੀ ਨਾ ਮਾਂ ਨੂੰ ਹੀ ਅਕਲ ਹੋਣੀ ਚਾਹੀਦੀ ਆ ਤਾਂ ਕਿ ਧੀ ਨੂੰ ਸਮਝਾ ਸਕੇ ਵੀ ਇਹੋ ਜਿਹੇ ਕੱਪੜੇ ਨਹੀਂ ਪਾਣੇ ਚਾਹੀਦੇ ਹੈਗੇ। ਇਹਨੂੰ ਇੱਕ ਅੱਧਾ ਸੂਟ ਹੀ ਸਵਾ ਕੇ ਦੇ ਦੇ ਵੀ ਸੂਟ ਪਾ ਕੇ ਜਾਵੇ। ਕਿਹੋ ਜਿਹੇ ਆਹ ਉੱਚੇ ਉੱਚੇ ਜਿਹੇ ਕੱਪੜੇ ਨਿੱਕੇ ਨਿੱਕੇ ਪਾ ਕੇ ਇਹ ਬਾਹਰ ਜਾਂਦੀ ਆ। ਲੋਕਾਂ ਦੀ ਸ਼ਰਮ ਕਰ ਲਓ ਮਾੜੀ ਮੋਟੀ।
ਨਾ ਨਾ ਦਾਦੀ ਮਾਮਾ, ਉਹਨੂੰ ਨਾ ਕੁਛ ਕਹੋ, ਕਿਤੇ ਮੇਰੀ ਪਿਆਰੀ ਮਾਂ ਨੂੰ ਥੋੜਾ ਗੁੱਸਾ ਨਾ ਲੱਗ ਜੇ ਉਹਦਾ ਵੀ ਮੇਰੀ ਧੀ ਨੂੰ ਬੋਲੀ ਜਾਂਦੇ ਆ।
ਜੋਤ, ਤੂੰ ਕੁਛ ਜ਼ਿਆਦਾ ਨਹੀਂ ਬੋਲਦਾ ਪਿਆ? ਮੈਂ ਤੈਨੂੰ ਕਿੰਨੀ ਵਾਰੀ ਕਿਹਾ ਵੀ ਚੁੱਪ ਰਹਿ ਕਰ, ਐਵੇਂ ਫਾਲਤੂ ਬੋਲਦਾ ਰਹਿਣਾ। ਕੀ ਹੈ, ਕੀ ਹੋਇਆ ਇਹਨਾਂ ਕੱਪੜਿਆਂ ਨੂੰ? ਮੰਮੀ ਤੁਸੀਂ ਦੱਸੋ, ਸਾਰੇ ਬੱਚੇ ਪਾਉਂਦੇ ਆ।
ਨੀ ਸਾਰੇ ਪਾਉਂਦੇ ਆ ਤਾਂ ਇਹਨੇ ਵੀ ਪਾਉਣਾ ਵਾ। ਉਹ ਤਾਂ ਖੂਹ 'ਚ ਛਾਲਾਂ ਮਾਰਨਗੇ, ਨਾਲ ਇਹਨੂੰ ਵੀ ਧੱਕਾ ਦੇ ਆਈ ਫਿਰ ਤੂੰ। ਏਦਾਂ ਕਰੀ। ਉਹ ਮੇਰੀ ਗੱਲ ਸੁਣ ਲੈ ਕੁੜੀਏ, ਤੂੰ ਜੇ ਨਾ ਹੁਣ ਬਾਹਰ ਜਾਣਾ ਵਾ ਨਾ ਤਾਂ ਆਪਦਾ ਕੋਈ ਸੂਟ ਪਾ ਕੇ ਜਾ, ਇਹਨਾਂ ਕੱਪੜਿਆਂ 'ਚ ਮੈਂ ਨਹੀਂ ਤੈਨੂੰ ਬਾਹਰ ਜਾਣ ਦੇਣਾ ਹੈਗਾ।
ਦਾਦੀ ਮਾਂ, ਮੈਂ ਤਾਂ ਹੁਣ ਇਹੀ ਪਾ ਕੇ ਜਾਣਾ, ਮੈਂ ਨਹੀਂ ਪਾਣਾ ਸੂਟ।
ਮੰਮੀ, ਜੇ ਉਹਨੇ ਹੁਣ ਪਾ ਲਏ ਆ ਕੱਪੜੇ, ਫਿਰ ਕਿਸੇ ਦਿਨ ਸੂਟ ਪਾ ਜੂਗੀ, ਹੁਣ ਪਾ ਕੇ ਜਾ ਲੈਣ ਦੋ, ਤਾਂ ਕੀ ਹੋਇਆ?
ਨਾ ਤੈਨੂੰ ਤਾਂ ਮਾੜੀ ਮੋਟੀ ਸ਼ਰਮ ਹੈ ਨੀਗੀ, ਉਹ ਮੈਨੂੰ ਤਾਂ ਹੈ। ਮੈਂ ਤਾਂ ਬਾਹਰ ਲੋਕਾਂ ਨੂੰ ਮੂੰਹ ਦਿਖਾਉਣਾ ਵਾ ਨਾ, ਅਗਲਾ ਕਹੂਗਾ ਹਾਂ ਤੁਹਾਡੀ ਪੋਤੀ ਕਿਹੋ ਜਿਹੇ ਕੱਪੜੇ ਪਾ ਕੇ ਤੁਰੀ ਫਿਰਦੀ ਆ।
ਅੱਛਾ, ਹੁਣ ਇਹੀ ਗੱਲ ਆ, ਹੁਣ ਤਾਂ ਮੈਂ ਇਹੀ ਪਾ ਕੇ ਜਾਊਂਗੀ, ਦੇਖਦੀ ਹਾਂ ਕੌਣ ਰੋਕਦਾ ਮੈਨੂੰ।
ਤਰਨ।
ਆ ਦੇਖ ਲਾ, ਆਹ ਸੰਸਕਾਰ ਦਿੱਤੇ ਨੇ ਤੂੰ ਕੁੜੀ ਨੂੰ। ਆ ਦੇਖ ਲਾ ਕਿਵੇਂ ਬੋਲ ਕੇ ਚਲੀ ਗਈ ਮੈਨੂੰ। ਅੱਜ ਮੈਨੂੰ ਬੋਲਦੀ ਆ ਨਾ, ਆ ਕੱਲ ਤੈਨੂੰ ਵੀ ਬੋਲੂਗੀ, ਆਖੇ ਮੰਜਿਓ ਪਰ ਨੇੜੇ ਹੀ ਆ।
ਮੰਮੀ, ਬੱਚੇ ਆ, ਅੱਜ ਕੱਲ ਕਿਸੇ ਵੇਲੇ ਨਹੀਂ ਸੁਣਦੇ ਬੱਚੇ। ਕੋਈ ਨਾ, ਮੈਂ ਹੌਲੀ ਹੌਲੀ ਉਹਨੂੰ ਸਮਝਾ ਦੂੰਗੀ।
ਨਾ ਤੂੰ ਕੀ ਸਮਝਾਏਂਗੀ? ਆ ਗੋਲਡੀ ਨੂੰ ਆ ਲੈਣ ਦੇ, ਉਹਦੇ ਨਾਲ ਮੈਂ ਗੱਲ ਕਰਦੀ ਆ। ਆਖੇ ਤੂੰ ਇਹਨੂੰ ਰੱਸੀ ਪਾਏਂਗਾ ਜਾਂ ਮੈਂ ਪਾਵਾਂ? ਆ ਕੁੜੀ ਆਏ ਨਹੀਂ ਲੋਟ ਆਉਣੀ। ਆ ਸਾਰਾ ਦਿਨ ਆ ਮੁੰਡੇ ਦੇ ਮਗਰ ਤਾਂ ਪਈ ਰਹਿੰਦੀ ਆ, ਆ ਉਹਨੂੰ ਕੁੜੀ ਨੂੰ ਤੂੰ ਕੁਛ ਵੀ ਨਹੀਂ ਕਹਿੰਦੀ ਹੈਗੀ। ਜਿਹੜੀ ਆ ਦੇ ਲਾ ਮੂੰਹ ਚੱਕ ਕੇ ਕਿਵੇਂ ਤੁਰ ਵੀ ਗਈ ਆ ਇੱਥੋਂ।
ਉਹ ਇਹਨੂੰ ਕੀ ਹੋ ਗਿਆ ਹੁਣ? ਚੰਗੀ ਭਲੀ ਚਲਦੀ ਪਈ ਸੀ ਆਪ, ਪਤਾ ਨਹੀਂ ਇਹਨੂੰ ਕੀ ਬਿਮਾਰੀ ਪੈ ਜਾਂਦੀ ਹੈ ਇਹਨੂੰ।
ਕੀ ਹੋਇਆ ਜੋਤ? ਕੀ ਹੋਇਆ?
ਕੁਛ ਨਹੀਂ ਯਾਰ, ਸਕਰੀਨ ਨਹੀਂ ਚਲਦੀ ਪਈ। ਤੁਹਾਨੂੰ ਇੰਨੀ ਵਾਰੀ ਕਿਹਾ ਮੈਨੂੰ ਫੋਨ ਕੋਈ ਚੱਜ ਦਾ ਲੈ ਜਾਓ, ਖਟਾੜਾ ਜਿਹਾ ਲੈ ਕੇ ਦਿੱਤਾ ਹੋਇਆ ਵਾ।
ਕੀ ਹੋਇਆ ਇਹਨੂੰ? ਦਿਖਾ ਮੈਨੂੰ।
ਉਹ ਸਕਰੀਨ ਨਹੀਂ ਚਲਦੀ ਵੀ, ਦੇਖ ਲਓ।
ਜੋ ਸਾਰਾ ਦਿਨ ਗੇਮਾਂ ਖੇਡਦਾ, ਫੋਨ ਨੇ ਤਾਂ ਰੁਕਣਾ ਹੀ ਆ। ਤੈਨੂੰ ਪੜਨ ਵਾਸਤੇ ਲੈ ਕੇ ਦਿੱਤਾ ਤੇਰੇ ਪਾਪਾ ਨੇ ਫੋਨ।
ਉਹ ਤੇ ਮੈਂ ਪੜਦਾ ਵੀ ਆ ਇਹਦੇ ਤੇ, ਕਦੇ ਦੇਖਿਆ ਪੜਦੇ ਨੂੰ? ਦੇਖਿਆ ਹੋਗਾ ਤਾਂ ਨਾ। ਗੇਮ ਖੇਡਦੇ ਹੋਊਗਾ, ਮਿੰਟ ਚ ਆ ਜੂਗੀ ਉੱਧਰ। ਤੇ ਪੜਦਾ ਹੋਊਗਾ, ਭਾਵੇਂ ਚਾਰ ਘੰਟੇ ਪੜ੍ਹ ਲਾਂ, ਉਦੋਂ ਤੱਕ ਦੇਖਣਾ ਨਹੀਂ ਕਿਸੇ ਨੇ।
ਜੋਤ, ਜੋਤ, ਚੀਜ਼ਾਂ ਦੀ ਨਾ ਕਦਰ ਕਰੀਦੀ ਹੁੰਦੀ ਆ, ਨਹੀਂ ਲਈਆਂ ਜਾਂਦੀਆਂ।
ਕਦਰ ਨੂੰ ਹੁਣ ਮੈਂ ਇਹਨੂੰ ਕਿੱਥੇ ਰੱਖਦਾ? ਸ਼ੋਪੀਸ 'ਚ ਰੱਖਦਾ ਇਹਨੂੰ?
ਜੋਤ, ਮੇਰਾ ਨਾ ਦਿਮਾਗ ਖਰਾਬ ਹੋਇਆ ਪਿਆ ਤੇਰੇ ਨਿੱਤ ਦੇ ਖਰਚਿਆਂ ਨਾਲ ਕਰਕੇ। ਕਦੀ ਤੇਰਾ ਫੋਨ।
ਨਾਲੇ ਤੁਸੀਂ ਪਾਪਾ ਨਾਲ ਟ੍ਰਿਪ ਦੀ ਗੱਲ ਕੀਤੀ ਉਹਦੀ?
ਜੋਤ, ਨਾ ਮੈਂ ਟ੍ਰਿਪ ਦੀ ਗੱਲ ਕਰਨੀ ਆ ਪਾਪਾ ਨਾਲ ਤੇ ਨਾ ਮੈਂ ਕੀਤੀ ਆ।
ਕਿਉਂ?
ਮੈਂ ਨਹੀਂ ਕਰਨੀ। ਤੈਨੂੰ ਪਤਾ ਤੇਰੇ ਪਾਪਾ ਬਹੁਤ ਔਖੀ ਕਮਾਈ ਕਰਦੇ ਆ, ਉਹਨਾਂ ਨੇ ਕਦੀ ਫਾਲਤੂ ਕੋਈ ਖਰਚਾ ਨਹੀਂ ਕੀਤਾ, ਦੋ ਬੂਟਾਂ ਨਾਲ ਦੋ ਦੋ ਸਾਲ ਕੱਢ ਲੈਂਦੇ।
ਮੈਨੂੰ ਨਾ ਨਾਲੇ ਹੁਣ ਪਹਿਲਾਂ ਫੋਨ ਚਾਹੀਦਾ ਵਾ। ਜਿਹੜੀ ਟ੍ਰਿਪ ਦੀ ਫੀਸ ਆ ਉਹ ਮੈਨੂੰ ਦਸ ਤਰੀਕ ਤੱਕ ਚਾਹੀਦੀ ਹੈ, ਕੋਈ ਗੱਲ ਨਹੀਂ।
ਜੋਤ, ਮੈਂ ਕਹਿੰਦਾ ਜੁੱਤੀਆਂ ਨਾ ਖਾ ਲਈ, ਤੇਰਾ ਹੋ ਗਿਆ ਦਿਮਾਗ ਖਰਾਬ। ਮੈਂ ਤੇਰੀਆਂ ਨਿੱਤ ਨੇ ਡਿਮਾਂਡਾਂ ਤੋਂ ਨਾ ਪਰੇਸ਼ਾਨ ਆ ਗਈ ਆ। ਇਹ ਨਾ ਹੋਵੇ ਕਿ ਮੈਂ ਕਿ ਥੱਪੜ ਖਾ ਲਵੇਂ।
ਨਾ ਕੀ ਗੱਲ, ਮੁੰਡੇ ਨੂੰ ਥੱਪੜ ਦਿਖਾਉਣੀ ਆ? ਇੱਕ ਫੋਨ ਹੀ ਮੰਗਿਆ, ਲੈ ਕੇ ਨਹੀਂ ਦੇ ਸਕਦੇ?
ਮੰਮੀ, ਫੋਨ ਨਹੀਂ ਮੰਗਿਆ, ਆਈਫੋਨ ਮੰਗਿਆ। ਹਜ਼ਾਰਾਂ ਦਾ ਨਹੀਂ ਆਉਂਦਾ ਉਹ, ਲੱਖਾਂ ਦਾ ਆਉਂਦਾ। ਇਹਦੀਆਂ ਡਿਮਾਂਡਾਂ ਤਾਂ ਦਿਨੋਂ ਦਿਨ ਵਧੀ ਜਾਂਦੀਆਂ ਨੇ। ਇਹਨੇ ਸਾਰਾ ਜੀਣਾ ਹਰਾਮ ਕਰਕੇ ਰੱਖਿਆ ਹੋਇਆ। ਕੱਲ ਵੀ ਇਹਨੇ ਨੇ ਉਹਦੇ ਟ੍ਰਿਪ ਦੇ ਖਰਚੇ ਮੰਗੇ ਸਾਡੇ ਕੋਲੋਂ ਵੀ ਪੱਚੀ ਹਜ਼ਾਰ ਰੁਪਇਆ ਕਹਿੰਦਾ ਚਾਹੀਦਾ। ਕਿਹੜੇ ਮੂੰਹ ਨਾਲ ਕਵਾਂ ਸਰਦਾਰ ਜੀ ਨੂੰ? ਤੁਸੀਂ ਤਾਂ ਕਹਿ ਦਿੰਦੇ ਫੋਨ ਹੀ ਮੰਗਿਆ। ਤੁਸੀਂ ਦੱਸੋ ਹੁਣ। ਮੇਰੀ ਗੱਲ ਸੁਣ ਲਾ, ਅੰਦਰ ਜਾ ਕੇ ਨਾ ਚੁੱਪ ਕਰਕੇ ਪੜ ਲਾ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਚਲ ਜਾ ਇੱਥੋਂ, ਖੜਾ ਜਾ,
ਤੁਹਾਡੇ ਕੋਲ ਆਹੀ ਤਾਂ ਧਮਕੀ ਆ ਬਸ, ਇਹ ਕਰ ਲਾ ਉਹ ਕਰ ਲਾ, ਬਸ ਜਦੋਂ ਕੁਝ ਮੰਗ ਲਓ ਉਦੋਂ ਮੌਤ ਪੈਣੀ ਹੈ।
ਚਲ ਜਾ ਅੱਜ।
ਆ ਦੇਖ ਲਓ ਮੰਮੀ, ਨਿੱਤ ਨਵੀਆਂ ਨਵੀਆਂ ਡਿਮਾਂਡਾਂ। ਅੱਜ ਫੋਨ ਦੀ ਡਿਮਾਂਡ ਰੱਖਤੀ, ਕੱਲ ਉਹ ਮੈਨੂੰ ਟ੍ਰਿਪ ਦੇ ਕਹੀ ਜਾਂਦਾ, ਪੱਚੀ ਹਜ਼ਾਰ ਰੁਪਇਆ ਕਹਿੰਦਾ ਪਿਆ ਟ੍ਰਿਪ ਦਾ। ਮੈਨੂੰ ਤਾਂ ਖੁਦ ਕਹਿਣ ਲੱਗਿਆ ਵੀ ਸ਼ਰਮ ਆਉਂਦੀ ਪਈ ਆ, ਕੀ ਦੱਸਾਂ ਤੁਹਾਨੂੰ ਮੈਂ ਹੁਣ।
ਨਾ ਹੁਣ ਤਾਂ ਤੇਰੇ ਕਾਲਜੇ 'ਚ ਠੰਡ ਪੈ ਹੀ ਗਈ ਹੋਣੀ ਆ। ਆ ਮੁੰਡਾ ਇੱਥੇ ਚੰਗਾ ਭਲਾ ਬੈਠਾ ਸੀਗਾ, ਉੱਠ ਕੇ ਚਲਿਆ ਗਿਆ।
ਮੰਮੀ ਦਿਨੋਂ ਦਿਨ ਵਿਗੜੀ ਜਾਂਦਾ ਵਾ, ਤੁਸੀਂ ਦੇਖੋ ਬੋਲਣ ਦੀ ਵੀ ਤਮੀਜ਼ ਭੁੱਲ ਗਿਆ ਵਾ ਇਹ ਤਾਂ। ਇਹਨੂੰ ਤਾਂ ਇਹ ਨਹੀਂ ਪਤਾ ਲੱਗਾ ਕਿ ਮੈਂ ਆਪਣੀ ਮਾਂ ਨੂੰ ਕੀ ਬੋਲਦਾ ਪਿਆ ਵਾਂ।
ਨੀ ਇਹ ਤੇਰੀ ਕੁੜੀ ਨਾਲੋਂ ਜ਼ਿਆਦਾ ਨਹੀਂ ਵਿਗੜਿਆ ਹੈਗਾ, ਬੋਲਣ ਦੀ ਤਮੀਜ਼ ਉਹਨੂੰ ਵੀ ਨਹੀਂ। ਉਹ ਆਪਣੀ ਦਾਦੀ ਨੂੰ ਲੰਘ ਕੇ ਗਈ ਆ। ਆ ਦੇਖਿਆ ਹੀ ਆ ਤੂੰ ਕਿਹੋ ਜਿਹੇ ਕੱਪੜੇ ਪਾ ਕੇ ਗਈ ਆ, ਆਖੇ ਪਤਾ ਨਹੀਂ ਕਿਹੜੀ ਸਹੇਲੀ ਦੇ ਜਨਮ ਦਿਨ ਤੇ ਜਾਣਾ ਉਹਨੇ, ਮਨਾਉਂਦੀ ਫਿਰਦੀ ਆ ਜਨਮ ਦਿਨ।
ਮੰਮੀ ਉਹਨੇ ਮੈਨੂੰ ਕੱਲ੍ਹ ਹੀ ਕਹਿ ਦਿੱਤਾ ਸੀ ਕਿ ਮੈਂ ਫਰੈਂਡ ਦੇ ਬਰਥਡੇ ਤੇ ਜਾਣਾ ਵਾ, ਤੇ ਉਹ ਦੱਸ ਕੇ ਗਈ ਆ। ਇਹ ਬਿਨਾਂ ਦੱਸੇ ਜਾਂਦਾ ਵਾ। ਕੱਲ੍ਹ ਇਹਦੇ ਪਾਪਾ ਨੇ ਫੋਨ ਕੀਤਾ, ਉੱਥੇ ਉਡੀਕਦੇ ਰਹੇ ਆ, ਤਾਂ ਆ ਕੇ ਭੜਕੇ ਸੀਗੇ ਵੀ ਇਹ ਪਹੁੰਚਿਆ ਨਹੀਂ ਉੱਥੇ।
ਨੀ ਆ ਤੇਰੀਆਂ ਇਹਨਾਂ ਹਰਕਤਾਂ ਕਰਕੇ ਹੀ ਨਾ ਆ ਮੁੰਡਾ ਚਿੜਚਿੜਾ ਹੋ ਗਿਆ ਵਾ। ਜਦ ਦੇਖੋ ਇਹਦੇ ਮਗਰ ਪਈ ਰਹਿੰਦੀ ਆ, ਤੇ ਉਹ ਕੁੜੀ ਨੂੰ ਤੂੰ ਕੁਛ ਵੀ ਨਹੀਂ ਕਹਿੰਦੀ ਹੈਗੀ, ਉਹਨੂੰ ਤੂੰ ਸਿਰ ਤੇ ਚੜਾ ਰੱਖਿਆ ਵਾ, ਜੋ ਮਰਜ਼ੀ ਕਰੀ ਜਾਵੇ, ਉਹ ਜਾਵੇ ਜਨਮ ਦਿਨਾਂ ਤੇ ਲੋਕਾਂ ਦੇ, ਤੇ ਇਹ ਕਿਤੇ ਵੀ ਨਾ ਜਾਵੇ। ਪਤਾ ਨਹੀਂ ਤੂੰ ਵੀ ਕੀ ਕਰਨਾ ਵਾ ਜਵਾਕਾਂ ਨਾਲ ਕੀ ਨਹੀਂ।
ਕੀ ਗੱਲ ਸਰਦਾਰ ਜੀ, ਆ ਖਾਧਾ ਨਹੀਂ? ਉਦਾਂ ਹੀ ਪਿਆ ਵਾ, ਮੈਂ ਕਦੋਂ ਦੀ ਰੱਖ ਕੇ ਗਈ ਆ।
ਬਸ ਮੈਂ ਮਾੜਾ ਜਿਹਾ ਦੇਖਦਾ ਪਿਆ ਸੀਗਾ ਤੇ
ਕੀ ਗੱਲ ਇੰਨਾ ਖੁੱਭੇ ਹੋਏ ਆ? ਕਾਹਦੇ ਚ ਖੁੱਭੇ? ਕੀ ਹੋਇਆ?
ਨਹੀਂ, ਬਸ ਵੈਸੇ ਹੀ ਮਾੜਾ ਮੋਟਾ ਕੰਮ ਸੀਗਾ, ਉਹ ਕਰਦਾ ਪਿਆ ਸੀ।
ਕੋਈ ਪਰੇਸ਼ਾਨੀ ਆ? ਜਿੱਥੋਂ ਤੱਕ ਮੈਨੂੰ ਪਤਾ ਵਾ ਇਦਾਂ ਤੁਸੀਂ ਉੱਦਾਂ ਨਹੀਂ ਬਹਿੰਦੇ। ਕੀ ਗੱਲ ਹੋਈ? ਦਫ਼ਤਰ 'ਚ ਕੋਈ ਗੱਲ ਹੋਈ ਆ?
ਉਹ ਨਹੀਂ ਬਬਲੀ, ਐ ਤੂੰ ਕਾਹਨੂੰ ਟੈਨਸ਼ਨ ਲੈਂਦੀ ਆ? ਮਾੜੀਆਂ ਮੋਟੀਆਂ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਨੇ।
ਫਿਰ ਵੀ ਸਰਦਾਰ ਜੀ ਕੋਈ ਤਾਂ ਗੱਲ ਹੋਈ ਆ ਜਿਹੜੀ ਤੁਸੀਂ ਇਦਾਂ ਚੁੱਪ ਬੈਠੇ ਆ। ਦੱਸੋ ਕੀ ਹੋਇਆ?
ਬਬਲੀ, ਹੁਣ ਤੈਨੂੰ ਮੈਂ ਕੀ ਦੱਸਾਂ, ਟੈਨਸ਼ਨਾਂ ਹੀ ਇੰਨੀਆਂ ਕੰਮ ਕਾਰਾਂ ਦੀਆਂ। ਅੱਜ ਨਾ ਉੱਥੇ ਬਿਲਡਿੰਗ ਦਾ ਮਾਲਕ ਆਇਆ ਸੀ ਜਿੱਥੇ ਆਪਣਾ ਆਫਿਸ ਆ। ਹਰ ਮਹੀਨੇ ਕਿਰਾਇਆ ਟਾਈਮ 'ਤੇ ਦਿੰਦੇ ਆਪਾਂ ਨੂੰ, ਛੇ ਸਾਲ ਹੋ ਗਏ ਉੱਥੇ ਬੈਠਿਆਂ ਨੂੰ।
ਹੂੰ।
ਅੱਜ ਇੰਨਾ ਮੰਦਾ ਚੰਗਾ ਬੋਲ ਕੇ ਗਿਆ ਨਾ, ਮੈਂ ਉਹਨੂੰ ਕਿਹਾ ਦੋ ਤਿੰਨ ਦਿਨ ਦੇ ਦਿਓ, ਹੈ ਨਹੀਂ ਦੋ ਤਿੰਨ ਦਿਨ, ਮੈਨੂੰ ਕੱਲ੍ਹ ਤੱਕ ਕਿਰਾਇਆ ਚਾਹੀਦਾ, ਜਿੱਦਾਂ ਮਰਜ਼ੀ ਕਰੋ। ਮੈਂ ਤਾਂ ਆਉਣਾ ਚਾਹੁੰਦਾ ਨਹੀਂ ਸੀ, ਕਹਿੰਦਾ ਮੈਨੂੰ ਫੇਰ ਆਉਣਾ ਪੈ ਗਿਆ। ਤੇ ਜੇ ਕਹਿੰਦਾ ਕੱਲ੍ਹ ਤੱਕ ਕਿਰਾਇਆ ਨਾ ਮਿਲਿਆ, ਪਰਸੋਂ ਦਫ਼ਤਰ ਖਾਲੀ ਕਰ ਦਿਓ। ਦੱਸ ਹੁਣ ਛੇ ਸਾਲ ਤੋਂ ਕਿਰਾਇਆ ਦੇ ਹੀ ਜਾਂਦੇ ਆ।
ਏਦਾਂ ਕਿੱਦਾਂ ਦਫ਼ਤਰ? ਲੈ ਦੱਸ,
ਬਸ ਉਹਨੇ ਸੁਣੀ ਨਹੀਂ ਮੇਰੀ ਕੋਈ ਗੱਲ। ਮੈਂ ਚਾਹ ਪਾਣੀ ਪੁੱਛਿਆ, ਤੁਰ ਗਿਆ। ਹੁਣ ਦੱਸ ਕੀ ਕਰਦਾ ਮੈਂ? ਕੱਲ੍ਹ ਤੱਕ ਦਾ ਟਾਈਮ ਦਿੱਤਾ, ਕਹਿੰਦਾ ਕੱਲ੍ਹ ਤੱਕ ਕਿਰਾਇਆ ਦੇਤਾ ਠੀਕ ਆ, ਨਹੀਂ ਪਰਸੋਂ ਆਪਣਾ ਸਮਾਨ ਚੱਕ ਕੇ ਲੈ ਜਿਓ।
ਲੈ ਦੱਸ, ਚਾਰ ਪੰਜ ਦਿਨ ਜੇ ਕਿਰਾਇਆ ਲੇਟ ਹੋ ਵੀ ਗਿਆ ਤਾਂ ਏਡੀ ਵੱਡੀ ਕਿਹੜੀ ਗੱਲ ਹੋ ਗਈ? ਹੋ ਹੀ ਜਾਂਦਾ ਉੱਪਰ ਨੀਚੇ ਤਾਂ, ਫਿਰ ਕੀ ਹੋਇਆ?
ਉਹ ਬਬਲੀ, ਜਿਹਨੇ ਲੈਣੇ ਹੁੰਦੇ ਆ ਉਹ ਬੋਲਦਾ, ਉਹਦੀਆਂ ਸਹਿਣੀਆਂ ਹੀ ਪੈਂਦੀਆਂ ਨੇ, ਕੀ ਕਰੀਏ। ਕਹਿੰਦਾ ਤਰੀਕ ਪਤਾ ਅੱਜ ਕਿੰਨੀ ਹੋ ਗਈ? ਦਸ ਤਰੀਕ ਕਿਰਾਇਆ ਦਿੰਦੇ ਹੋ, ਵੀਹ ਹੋ ਗਈ ਅੱਜ। ਕੀ ਜਵਾਬ ਦਿੰਦਾ ਉਹਨੂੰ ਮੈਂ? ਬੋਲ ਬੋਲ ਕੇ ਚਲ ਗਿਆ, ਮੈਂ ਸੁਣ ਲਈ ਆ।
ਟ੍ਰਿਪ ਦੀ ਫੀਸ ਕਿੰਨੀ ਆ?
ਪੰਦਰਾਂ ਕੁ ਹਜ਼ਾਰ ਰੁਪਈਆ ਹੈਗੀ ਹੈ ਟ੍ਰਿਪ ਦੀ ਫੀਸ, ਅਤੇ ਜਾਣ ਲੱਗਿਆ ਕੱਪੜੇ ਕੁੱਪੜੇ ਲੈ ਕੇ ਮਤਲਬ ਪੱਚੀ ਕੁ ਹਜ਼ਾਰ ਦਾ ਤਾਂ ਖਰਚਾ ਆ ਹੀ ਜਾਊਗਾ।
ਪੰਦਰਾਂ ਹਜ਼ਾਰ ਰੁਪਈਆ, ਤੇ ਹਾਲੇ ਤੂੰ ਕੱਪੜੇ ਵੀ ਲੈਣੇ ਆ। ਵੀਹ ਪੱਚੀ ਹਜ਼ਾਰ ਰੁਪਈਆ, ਜੋ ਤੈਨੂੰ ਵੀ ਪਤਾ ਵੀ ਇੰਨੇ ਪੈਸੇ ਕਿੱਥੋਂ ਆਣੇ ਪਾਪਾ ਕੋਲ।
ਤੂੰ ਹੁਣ ਕਿਹੜੀਆਂ ਸੋਚਾਂ 'ਚ ਡੁੱਬ ਗਈ? ਕੀ ਹੋ ਗਿਆ ਤੈਨੂੰ?